ਮੇਰੀ ਵਿਧਵਾ ਸੱਸ ਇਕੱਲੀ ਉੱਪਰ ਵਾਲੇ ਕਮਰੇ ਵਿੱਚ ਰਹਿੰਦੀ ਸੀ। ਅੱਧੀ ਰਾਤ ਨੂੰ ਮੇਰੀ ਸੱਸ ਦੇ ਕਮਰੇ ਵਿੱਚੋਂ ਆਵਾਜ਼ਾਂ ਆਉਂਦੀਆਂ ਸਨ। ਦਿਨ ਦੇ ਵੇਲੇ ਮੇਰੀ ਸੱਸ ਬਿਲਕੁਲ ਸਿੰਪਲ ਰਹਿੰਦੀ ਸੀ, ਪਰ ਰਾਤ ਦੇ ਸਮੇਂ ਉਹ ਇੱਕ ਦੁਲਹਨ ਵਾਂਗ ਸਜਦੀ ਤੇ ਚੰਗੀ ਤਰ੍ਹਾਂ ਤਿਆਰ ਹੋ ਕੇ ਆਪਣਾ ਕਮਰਾ ਬੰਦ ਕਰ ਲੈਂਦੀ ਸੀ। ਮੈਨੂੰ ਆਪਣੀ ਸੱਸ 'ਤੇ ਸ਼ੱਕ ਹੋਣ ਲੱਗ ਗਿਆ ਸੀ। ਇੱਕ ਰਾਤ ਮੈਂ ਚੁੱਪਚਾਪ ਆਪਣੀ ਸੱਸ ਦੇ ਕਮਰੇ ਦੇ ਵਿੱਚ ਗਈ। ਸਾਹਮਣੇ ਇੱਕ ਆਦਮੀ ਅਤੇ ਇੱਕ ਛੋਟਾ ਜਿਹਾ ਮੁੰਡਾ ਮੇਰੀ ਸੱਸ ਦੇ ਨਾਲ। ਮੇਰਾ ਨਾਂ ਹੇਮਾ ਹੈ। ਮੇਰਾ ਵਿਆਹ ਮੇਰੇ ਮਾਂ-ਪਿਓ ਨੇ ਬਹੁਤ ਧੂਮ-ਧਾਮ ਨਾਲ ਕੀਤਾ ਸੀ, ਕਿਉਂਕਿ ਮੈਂ ਆਪਣੇ ਮਾਂ-ਪਿਓ ਦੀ ਇਕੱਲੀ ਹੀ ਧੀ ਸੀ। ਵਿਆਹ ਤੋਂ ਬਾਅਦ ਮੈਂ ਆਪਣੇ ਸਹੁਰੇ ਆ ਗਈ ਸੀ। ਜਦੋਂ ਮੈਂ ਪਹਿਲੀ ਵਾਰੀ ਆਪਣੇ ਸਹੁਰੇ ਘਰ ਵਿੱਚ ਪੈਰ ਰੱਖਿਆ ਤਾਂ ਮੈਂ ਆਪਣੇ ਸਹੁਰੇ ਘਰ ਦਾ ਮਾਹੌਲ ਬਹੁਤ ਹੀ ਧਾਰਮਿਕ ਵੇਖਿਆ ਸੀ। ਮੇਰੀ ਸੱਸ ਹਰ ਵੇਲੇ ਪੂਜਾ ਪਾਠ ਕਰਦੀ ਰਹਿੰਦੀ ਅਤੇ ਉਸ ਨੂੰ ਕਿਸੇ ਤੱਕ ਕੋਈ ਮਤਲਬ ਨਹੀਂ ਸੀ। ਉਹਨਾਂ ਨੇ ਆਪਣੇ ਪੂਜਾ ਪਾਠ ਲਈ ਉੱਪਰ ਵਾਲੇ ਪੋਰਸ਼ਨ ਵਿੱਚ ਇੱਕ ਛੋਟਾ ਜਿਹਾ ਮੰਦਰ ਬਣਾਇਆ ਹੋਇਆ ਸੀ, ਜਿੱਥੇ ਉਹ ਹਰ ਸਮੇਂ ਆਪਣਾ ਪੂਜਾ ਪਾਠ ਕਰਦੀ ਰਹਿੰਦੀ। ਮੈਨੂੰ ਇਹ ਚੀਜ਼ ਵਧੀਆ ਲੱਗਦੀ ਸੀ। ਇਸ ਵਿੱਚ ਕਿਸੇ ਨੂੰ ਵੀ ਜਾਣ ਦੀ ਕੋਈ ਇਜਾਜ਼ਤ ਨਹੀਂ ਸੀ। ਮੇਰੀ ਸੱਸ ਨੇ ਮੈਨੂੰ ਵੀ ਸਖਤੀ ਨਾਲ ਮਨ੍ਹਾ ਕਰ ਦਿੱਤਾ ਸੀ ਕਿ ਉੱਪਰ ਵਾਲੇ ਮੰਦਰ ਵਿੱਚ ਜਾਣ ਦੀ ਕੋਈ ਲੋੜ ਨਹੀਂ, ਮੈਂ ਕਦੇ ਵੀ ਉੱਪਰ ਨਾ ਜਾਵਾਂ। ਇਹ ਗੱਲ ਮੇਰੇ ਘਰ ਵਾਲੇ ਨੇ ਵੀ ਮੈਨੂੰ ਕਹਿ ਦਿੱਤੀ ਸੀ ਕਿ ਮੇਰੀ ਮਾਂ ਦੀ ਤੂੰ ਹਰ ਗੱਲ ਮੰਨਿਆ ਕਰ, ਜੇ ਮੇਰੀ ਮਾਂ ਉੱਪਰ ਜਾਣ ਤੋਂ ਮਨ੍ਹਾ ਕਰੇ ਤਾਂ ਉੱਪਰ ਨਾ ਜਾਈਂ। ਉਸ ਨੇ ਇਹ ਗੱਲ ਮੈਨੂੰ ਪਹਿਲੀ ਹੀ ਰਾਤ ਕਹਿ ਦਿੱਤੀ ਸੀ। ਮੈਂ ਪੁੱਛਿਆ ਤਾਂ ਮੇਰਾ ਘਰ ਵਾਲਾ ਮੇਰੀ ਗੱਲ ਸੁਣ ਕੇ ਹੱਸਣ ਲੱਗਾ ਅਤੇ ਕਹਿਣ ਲੱਗਾ ਕਿ ਮੇਰੀ ਮਾਂ ਨੂੰ ਬਿਲਕੁਲ ਪਸੰਦ ਨਹੀਂ ਕਿ ਕੋਈ ਉਹਨਾਂ ਦੇ ਪੂਜਾ ਪਾਠ ਦੇ ਵਿੱਚ ਵਿਘਨ ਪਾਵੇ, ਇਸ ਲਈ ਇੱਥੋਂ ਤੱਕ ਮੈਨੂੰ ਵੀ ਇਜਾਜ਼ਤ ਨਹੀਂ। ਮੈਨੂੰ ਇਹ ਗੱਲ ਕੁਝ ਅਜੀਬ ਜਿਹੀ ਲੱਗ ਰਹੀ ਸੀ। ਸਵੇਰ ਤੋਂ ਲੈ ਕੇ ਰਾਤ ਤੱਕ ਬੱਚਿਆਂ ਨੂੰ ਉਹ ਧਾਰਮਿਕ ਸਿੱਖਿਆ ਦਿੰਦੀ ਰਹਿੰਦੀ ਸੀ ਅਤੇ ਮੇਰੀ ਸੱਸ ਦੇ ਬੱਚਿਆਂ ਦੀ ਪੜ੍ਹਾਈ ਦੀ ਆਵਾਜ਼ ਹੇਠਾਂ ਤੱਕ ਆਉਂਦੀ ਰਹਿੰਦੀ ਸੀ। ਉਸ ਤੋਂ ਬਾਅਦ ਮੈਂ ਕਦੇ ਉਹਨਾਂ ਨੂੰ ਆਪਣੀ ਮਾਂ ਦੇ ਸਾਹਮਣੇ ਬੋਲਦੇ ਵੀ ਨਹੀਂ ਦੇਖਿਆ ਸੀ, ਕਿਉਂਕਿ ਮੇਰਾ ਘਰ ਵਾਲਾ ਉਹਨਾਂ ਦੇ ਸਾਹਮਣੇ ਉੱਚੀ ਆਵਾਜ਼ 'ਚ ਗੱਲ ਨਹੀਂ ਕਰਦਾ ਸੀ। ਵਿਆਹ ਦੀ ਪਹਿਲੀ ਰਾਤ ਉਹਨਾਂ ਨੇ ਮੈਨੂੰ ਸਿਰਫ ਆਪਣੀ ਇਹੀ ਇੱਛਾ ਦੱਸੀ ਸੀ ਕਿ ਮੇਰੀ ਮਾਂ ਦੇ ਨਾਲ ਬਦਤਮੀਜ਼ੀ ਨਾਲ ਕਦੇ ਪੇਸ਼ ਨਾ ਆਈਂ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਦੇਖੇ ਨੇ ਅਤੇ ਬੜੀ ਔਖੀ ਹੀ ਜ਼ਿੰਦਗੀ ਗੁਜ਼ਾਰੀ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਸਹੇ ਨੇ। ਇੱਕ ਵਾਰੀ ਉਹ ਮੈਨੂੰ ਕਹਿਣ ਲੱਗੇ ਕਿ ਮੇਰੀ ਮਾਂ ਨੇ ਮੇਰੀ ਖਾਤਰ ਆਪਣੀ ਸਾਰੀ ਜਵਾਨੀ ਇੱਦਾਂ ਹੀ ਰੋਲ ਦਿੱਤੀ ਅਤੇ ਉਸ ਨੇ ਦੂਜਾ ਵਿਆਹ ਵੀ ਨਹੀਂ ਕਰਵਾਇਆ ਕਿ ਤਾਂ ਮੈਂ ਔਖਾ ਨਾ ਹੋ ਜਾਵਾਂ। ਅੱਜ ਤੱਕ ਮੈਂ ਉਹਨਾਂ ਨੂੰ ਤੇਜ਼ ਆਵਾਜ਼ ਵਿੱਚ ਗੱਲ ਕਰਦੇ ਨਹੀਂ ਵੇਖਿਆ ਸੀ।
ਪਰ ਹੁਣ ਉਹਨਾਂ ਨੇ ਮੈਨੂੰ ਵੀ ਕਹਿ ਦਿੱਤਾ ਸੀ ਕਿ ਜਿੱਦਾਂ ਮੇਰੀ ਮਾਂ ਕਹੇ, ਉੱਦਾਂ ਹੀ ਕਰੀਂ। ਕੁਝ ਹੀ ਦਿਨਾਂ ਵਿੱਚ ਮੈਨੂੰ ਉਹਨਾਂ ਦੀਆਂ ਹਰਕਤਾਂ ਵਿੱਚ ਸ਼ੱਕ ਹੋਣ ਲੱਗਾ ਸੀ। ਵਿਆਹ ਦੇ ਕੁਝ ਦਿਨ ਬਾਅਦ ਹੀ ਮੇਰੀ ਸੱਸ ਨੇ ਮੈਨੂੰ ਦੱਸਿਆ ਸੀ ਕਿ ਸੋਲਾਂ ਸਾਲ ਦੀ ਉਮਰ ਵਿੱਚ ਮੇਰਾ ਵਿਆਹ ਹੋ ਗਿਆ ਸੀ ਅਤੇ ਉਹਨਾਂ ਨੇ ਆਪਣੇ ਘਰ ਵਾਲੇ ਦੇ ਜਾਣ ਤੋਂ ਬਾਅਦ ਬਹੁਤ ਹੀ ਔਖਾ ਸਮਾਂ ਗੁਜ਼ਾਰਿਆ ਸੀ। ਰਾਜ ਦੇ ਛੋਟੇ ਹੋਣ ਕਰਕੇ ਉਹਨਾਂ ਨੇ ਦੂਜਾ ਵਿਆਹ ਵੀ ਨਹੀਂ ਕਰਵਾਇਆ। ਉਹਨਾਂ ਦੱਸਿਆ ਕਿ ਉਸ ਸਮੇਂ ਰਾਜ ਦੀ ਉਮਰ ਦਸਾਂ ਸਾਲਾਂ ਦੀ ਸੀ, ਪਰ ਜਦੋਂ ਤੋਂ ਮੇਰੇ ਘਰ ਵਾਲੇ ਨੂੰ ਨੌਕਰੀ ਲੱਗੀ ਸੀ, ਮੇਰੀ ਸੱਸ ਦੇ ਚੰਗੇ ਦਿਨ ਆ ਗਏ ਸੀ। ਜਿਵੇਂ ਹੀ ਉਸ ਦੀ ਨੌਕਰੀ ਲੱਗੀ, ਮੇਰੀ ਸੱਸ ਨੇ ਉੱਪਰ ਵਾਲੇ ਪੋਰਸ਼ਨ ਨੂੰ ਕਿਰਾਏਦਾਰਾਂ ਤੋਂ ਖਾਲੀ ਕਰਵਾ ਲਿਆ ਸੀ ਅਤੇ ਉੱਥੇ ਹੁਣ ਬੱਚਿਆਂ ਦੀ ਗਿਣਤੀ ਵਧਾ ਲਈ ਸੀ। ਮੇਰੀ ਸੱਸ ਨੂੰ ਬੱਚਿਆਂ ਨੂੰ ਧਾਰਮਿਕ ਸਿੱਖਿਆ ਦੇਣਾ ਬਹੁਤ ਪਸੰਦ ਸੀ ਤੇ ਮੈਨੂੰ ਵੀ ਇਹ ਚੀਜ਼ ਵਧੀਆ ਲੱਗਦੀ ਸੀ ਕਿ ਮੇਰੀ ਸੱਸ ਬਹੁਤ ਵਧੀਆ ਕਰ ਰਹੀ ਹੈ। ਪਰ ਬਸ ਇੱਕੋ ਹੀ ਗੱਲ ਅਜੀਬ ਲੱਗਦੀ ਸੀ, ਹੈਰਾਨੀ ਹੁੰਦੀ ਸੀ ਕਿ ਮੇਰੀ ਸੱਸ ਰਾਤ ਨੂੰ ਵੀ ਉੱਪਰ ਵਾਲੇ ਪੋਰਸ਼ਨ ਦੇ ਵਿੱਚ ਹੀ ਰਹਿੰਦੀ ਸੀ, ਜਦੋਂ ਕਿ ਹੇਠਾਂ ਇੰਨੇ ਸਾਰੇ ਕਮਰੇ ਸੀ, ਪਰ ਉਹ ਉੱਪਰ ਰਹਿਣਾ ਪਸੰਦ ਕਰਦੀ ਸੀ ਅਤੇ ਘਰ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਮੌਜੂਦ ਸੀ। ਘਰ ਵਿੱਚ ਮੇਰੇ ਤੇ ਮੇਰੇ ਘਰ ਵਾਲੇ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਸੀ, ਪਰ ਫਿਰ ਵੀ ਉਹ ਇਕੱਲੀ ਉੱਪਰ ਪਤਾ ਨਹੀਂ ਕਿਉਂ ਰਹਿੰਦੀ ਸੀ। ਮੇਰੀ ਸੱਸ ਦਿਨ ਤੇ ਰਾਤ ਦਾ ਖਾਣਾ ਸਾਡੇ ਨਾਲ ਹੀ ਖਾਂਦੀ ਸੀ, ਪਰ ਬਾਕੀ ਦਾ ਜ਼ਿਆਦਾਤਰ ਸਮਾਂ ਉੱਪਰ ਵਾਲੀ ਛੱਤ 'ਤੇ ਹੀ ਗੁਜ਼ਾਰਦੀ ਸੀ। ਇੱਕ ਵਾਰ ਦੀ ਗੱਲ ਹੈ, ਸ਼ਾਮ ਦੇ ਸਮੇਂ ਚਾਹ ਪੀਂਦੇ ਮੈਂ ਆਪਣੀ ਸੱਸ ਨੂੰ ਕਿਹਾ ਕਿ ਤੁਸੀਂ ਸਾਰਾ ਦਿਨ ਬੱਚਿਆਂ ਨੂੰ ਉੱਪਰ ਪੜ੍ਹਾਉਣ ਵਿੱਚ ਗੁਜ਼ਾਰ ਦਿੰਦੇ ਹੋ, ਤੁਸੀਂ ਕਦੇ ਮੇਰੇ ਕੋਲ ਨਹੀਂ ਬੈਠਦੇ। ਤੁਸੀਂ ਬੱਚਿਆਂ ਨੂੰ ਜ਼ਿਆਦਾ ਸਮਾਂ ਦਿੰਦੇ ਹੋ, ਉਹਨਾਂ ਨੂੰ ਇੱਕ ਸਮੇਂ ਪੜ੍ਹਾਇਆ ਕਰੋ ਤਾਂ ਜੋ ਤੁਹਾਨੂੰ ਵੀ ਥੋੜ੍ਹਾ ਆਰਾਮ ਮਿਲ ਜਾਵੇ। ਮੇਰੀ ਗੱਲ ਸੁਣ ਕੇ ਉਸ ਨੇ ਜੋ ਜਵਾਬ ਦਿੱਤਾ, ਉਹ ਜਵਾਬ ਸੁਣ ਕੇ ਮੈਨੂੰ ਬੜਾ ਅਜੀਬ ਲੱਗਾ। ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਤੂੰ ਹੁਣ ਇਹ ਗੱਲ ਕਹਿ ਦਿੱਤੀ, ਪਰ ਤੂੰ ਸਮਝੇਂਗੀ ਨਹੀਂ, ਇਹ ਮੇਰੀ ਮਜਬੂਰੀ ਹੈ ਕਿ ਮੈਂ ਸਾਰੇ ਬੱਚਿਆਂ ਨੂੰ ਇਕੱਠੇ ਕਿਉਂ ਨਹੀਂ ਪੜ੍ਹਾਉਂਦੀ। ਮੈਂ ਆਪਣੀ ਸੱਸ ਦੀ ਗੱਲ ਨੂੰ ਸੁਣ ਕੇ ਹੈਰਾਨ ਰਹਿ ਗਈ ਸੀ ਕਿ ਭਲਾ ਇਸ ਵਿੱਚ ਕੀ ਮਜਬੂਰੀ ਹੋ ਸਕਦੀ ਹੈ। ਬੱਚਿਆਂ ਨੂੰ ਧਾਰਮਿਕ ਸਿੱਖਿਆ ਦੇਣਾ ਮੇਰੀ ਸੱਸ ਦੀ ਮਜਬੂਰੀ ਕਿਉਂ ਸੀ? ਪਰ ਮੈਂ ਆਪਣੀ ਸੱਸ ਦੇ ਮਾਮਲੇ ਦੇ ਵਿੱਚ ਜ਼ਿਆਦਾ ਬੋਲ ਨਹੀਂ ਸਕਦੀ ਸੀ, ਇਸ ਲਈ ਮੈਂ ਚੁੱਪ ਹੀ ਰਹੀ। ਮੈਂ ਅੱਗੋਂ ਕੁਝ ਵੀ ਨਾ ਕਿਹਾ, ਪਰ ਇੱਕ ਵਾਰੀ ਕੁਝ ਅਜਿਹਾ ਹੋਇਆ ਕਿ ਮੈਂ ਆਪਣੀ ਸੱਸ 'ਤੇ ਸ਼ੱਕ ਕਰਨ ਲੱਗ ਪਈ ਸੀ। ਇੱਕ ਵਾਰੀ ਰਾਤ ਦੇ ਸਮੇਂ ਸਾਡੇ ਘਰ ਦੀ ਬੱਤੀ ਚਲੀ ਗਈ। ਰਾਤ ਨੂੰ ਬਹੁਤ ਹੀ ਜ਼ਿਆਦਾ ਗਰਮੀ ਸੀ। ਅਚਾਨਕ ਮੇਰੀ ਅੱਖ ਖੁੱਲ੍ਹ ਗਈ। ਮੈਨੂੰ ਬੰਦ ਕਮਰੇ ਵਿੱਚ ਘਬਰਾਹਟ ਮਹਿਸੂਸ ਹੋ ਰਹੀ ਸੀ ਅਤੇ ਰਾਤ ਦੀ ਬੱਤੀ ਜਾਣ ਕਰਕੇ ਮੈਨੂੰ ਹੁਣ ਨੀਂਦ ਵੀ ਨਹੀਂ ਆ ਰਹੀ ਸੀ। ਹਨੇਰੇ ਕਮਰੇ ਵਿੱਚ ਮੇਰਾ ਦਮ ਘੁੱਟਦਾ ਸੀ। ਮੈਂ ਕਮਰੇ ਤੋਂ ਬਾਹਰ ਵਿਹੜੇ ਵਿੱਚ ਆ ਗਈ ਸੀ।
ਮੇਰਾ ਮੂਡ ਇੱਕਦਮ ਤਾਜ਼ਾ ਹੋ ਗਿਆ। ਉਸੇ ਸਮੇਂ ਹੀ ਮੈਨੂੰ ਉੱਪਰੋਂ ਕਿਸੇ ਦੇ ਰੋਣ ਤੇ ਸਿਸਕੀਆਂ ਦੀ ਆਵਾਜ਼ ਆਉਣ ਲੱਗੀ। ਮੈਂ ਇੱਕਦਮ ਦੇਖਿਆ, ਕੋਈ ਵੀ ਨਾ ਦਿਸਿਆ। ਮੈਂ ਚੌਂਕ ਗਈ ਸੀ। ਪਹਿਲਾਂ ਤਾਂ ਮੈਨੂੰ ਇਹ ਆਪਣਾ ਭਰਮ ਲੱਗਿਆ, ਕਿਉਂਕਿ ਮੇਰੇ ਘਰ ਵਿੱਚ ਤਾਂ ਕੋਈ ਬੱਚਾ ਹੀ ਨਹੀਂ ਸੀ, ਪਰ ਆਵਾਜ਼ ਮੇਰੇ ਘਰ ਵਿੱਚੋਂ ਆ ਰਹੀ ਸੀ। ਫਿਰ ਮੈਂ ਸੋਚਿਆ ਕਿ ਸ਼ਾਇਦ ਬੱਤੀ ਜਾਣ ਕਰਕੇ ਗੁਆਂਢੀਆਂ ਦਾ ਬੱਚਾ ਗਰਮੀ ਕਰਕੇ ਰੋ ਰਿਹਾ ਹੋਵੇ, ਕਿਉਂਕਿ ਇਹ ਕਿਸੇ ਬੱਚੇ ਦੇ ਰੋਣ ਦੀ ਆਵਾਜ਼ ਸੀ। ਮੈਂ ਇਸ ਨੂੰ ਆਪਣਾ ਭਰਮ ਮੰਨ ਕੇ ਫੇਰ ਇਗਨੋਰ ਕਰ ਦਿੱਤਾ, ਪਰ ਫੇਰ ਲੱਗਾ ਜਿਵੇਂ ਕੋਈ ਦਸ ਗਿਆਰਾਂ ਸਾਲ ਦਾ ਛੋਟਾ ਜਿਹਾ ਬੱਚਾ ਰੋ ਰਿਹਾ ਹੋਵੇ। ਪਹਿਲਾਂ ਤਾਂ ਮੈਂ ਇਹੀ ਸੋਚਦੀ ਰਹੀ ਕਿ ਇਹ ਮੇਰਾ ਵਹਿਮ ਹੈ, ਪਰ ਉਸ ਤੋਂ ਬਾਅਦ ਮੈਨੂੰ ਕੁਝ ਅਜੀਬ ਮਹਿਸੂਸ ਹੋਣ ਲੱਗਾ। ਗਰਮੀ ਬਹੁਤ ਜ਼ਿਆਦਾ ਸੀ, ਬੱਤੀ ਹਾਲੇ ਤੱਕ ਨਹੀਂ ਆਈ ਸੀ, ਪਰ ਫਿਰ ਵੀ ਮੇਰਾ ਦਿਲ ਨਾ ਮੰਨਿਆ। ਮੈਂ ਤੁਰਦੀ ਤੁਰਦੀ ਪੌੜੀਆਂ ਚੜ੍ਹ ਗਈ ਅਤੇ ਉੱਪਰ ਚਲੀ ਗਈ। ਜਿਵੇਂ ਜਿਵੇਂ ਮੈਂ ਪੌੜੀਆਂ ਚੜ੍ਹ ਰਹੀ ਸੀ, ਕਿਸੇ ਦੀ ਸਿਸਕੀਆਂ ਦੀ ਆਵਾਜ਼ ਹੋਰ ਤੇਜ਼ ਹੁੰਦੀ ਜਾ ਰਹੀ ਸੀ। ਉੱਪਰ ਦੇ ਸਾਰੇ ਕਮਰੇ ਬੰਦ ਸਨ, ਬਸ ਇੱਕ ਕਮਰੇ ਦੇ ਵਿੱਚ ਹੀ ਰੌਸ਼ਨੀ ਸੀ ਤੇ ਆਵਾਜ਼ ਵੀ ਉੱਥੋਂ ਹੀ ਆ ਰਹੀ ਸੀ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਉਸ ਕਮਰੇ ਦੇ ਬਾਹਰ ਖੜ੍ਹੀ ਹੋ ਗਈ, ਜਦੋਂ ਕਿ ਰਾਜ ਨੇ ਮੈਨੂੰ ਸਖਤ ਮਨ੍ਹਾ ਕੀਤਾ ਸੀ ਤੇ ਮੇਰੀ ਸੱਸ ਨੇ ਵੀ ਮੈਨੂੰ ਮਨ੍ਹਾ ਕੀਤਾ ਸੀ ਕਿ ਜੇ ਮੇਰੀ ਮਾਂ ਤੈਨੂੰ ਉੱਪਰ ਜਾਣ ਤੋਂ ਮਨ੍ਹਾ ਕੀਤਾ ਤਾਂ ਤੂੰ ਕੋਠੇ 'ਤੇ ਨਾ ਜਾਈਂ। ਮੇਰੀ ਮਾਂ ਨੂੰ ਆਪਣੀ ਪੂਜਾ ਪਾਠ ਵਿੱਚ ਕਿਸੇ ਦੀ ਦਖਲ ਅੰਦਾਜ਼ੀ ਬਿਲਕੁਲ ਵੀ ਪਸੰਦ ਨਹੀਂ ਤੇ ਨਾ ਹੀ ਉਸ ਨੇ ਬਰਦਾਸ਼ਤ ਕਰਨੀ ਹੈ। ਹੁਣ ਮੈਂ ਉੱਪਰ ਛੱਤ 'ਤੇ ਤਾਂ ਆ ਗਈ ਸੀ, ਪਰ ਕਮਰੇ ਦੇ ਅੰਦਰ ਜਾਣ ਦੀ ਮੇਰੀ ਹਿੰਮਤ ਨਹੀਂ ਹੋ ਰਹੀ ਸੀ। ਕਮਰੇ ਦੇ ਬਾਹਰ ਹੀ ਮੇਰੇ ਪੈਰ ਰੁਕ ਗਏ ਸੀ। ਪਹਿਲਾਂ ਤਾਂ ਮੈਂ ਸੋਚਿਆ ਕਿ ਸ਼ਾਇਦ ਮੇਰੀ ਸੱਸ ਪੂਜਾ ਪਾਠ ਕਰ ਰਹੀ ਹੈ, ਇਸ ਕਰਕੇ, ਪਰ ਪੂਜਾ ਕਰਦੇ ਸਮੇਂ ਰੋਣ ਦੀ ਆਵਾਜ਼ ਦਾ ਕੀ ਮਤਲਬ ਸੀ? ਪਰ ਉਸ ਤੋਂ ਬਾਅਦ ਅਗਲੀ ਆਵਾਜ਼ ਜੋ ਮੈਂ ਸੁਣੀ, ਉਹ ਸੁਣ ਕੇ ਤਾਂ ਮੇਰਾ ਦਿਲ ਧੜਕਣਾ ਹੀ ਭੁੱਲ ਗਿਆ ਸੀ। ਇਹ ਆਵਾਜ਼ ਮੇਰੇ ਕੰਨਾਂ ਵਿੱਚ ਆਈ, ਦੇਖੋ, ਮੇਰੇ ਨੇੜੇ ਨਾ ਆਇਓ, ਮੇਰੇ ਤੋਂ ਦੂਰ ਰਹੋ। ਇਹ ਆਵਾਜ਼ ਕਿਸੇ ਬੱਚੇ ਦੀ ਸੀ। ਮੇਰੇ ਤਾਂ ਹੋਸ਼ ਹੀ ਉੱਡ ਗਏ। ਉਸ ਕਮਰੇ ਦੇ ਬਾਹਰ ਨਾ ਕੋਈ ਬਾਰੀ ਸੀ ਤੇ ਨਾ ਹੀ ਕੋਈ ਰੌਸ਼ਨਦਾਨ ਸੀ, ਜਿੱਥੋਂ ਮੈਂ ਦੇਖ ਸਕਾਂ ਕਿ ਅੰਦਰ ਕੀ ਹੋ ਰਿਹਾ ਹੈ ਅਤੇ ਇਹ ਬੱਚਾ ਸਾਡੇ ਘਰ ਵਿੱਚ ਇਸ ਸਮੇਂ ਕੀ ਕਰ ਰਿਹਾ ਸੀ, ਅਤੇ ਉਹ ਵੀ ਇੰਨੀ ਰਾਤ ਨੂੰ ਇਸ ਵੇਲੇ। ਇੱਕ ਤੋਂ ਬਾਅਦ ਇੱਕ ਸਵਾਲ ਮੈਨੂੰ ਪਰੇਸ਼ਾਨ ਕਰ ਰਹੇ ਸਨ। ਮੇਰਾ ਦਿਲ ਕਰ ਰਿਹਾ ਸੀ ਕਿ ਦਰਵਾਜ਼ਾ ਖੜਕਾ ਕੇ ਪੁੱਛਾਂ ਕਿ ਕੌਣ ਹੈ ਤੇ ਕੀ ਚੱਲ ਰਿਹਾ ਹੈ, ਪਰ ਮੈਂ ਆਪਣੇ ਘਰ ਵਾਲੇ ਤੋਂ ਡਰਦੀ ਸੀ। ਸਿਰਫ ਇਹੀ ਸੋਚ ਰਹੀ ਸੀ ਕਿ ਅਚਾਨਕ ਦਰਵਾਜ਼ਾ ਖੁੱਲ੍ਹਿਆ ਤਾਂ ਮੇਰੀ ਸੱਸ ਪਸੀਨੇ ਨਾਲ ਭਿੱਜੀ ਹੋਈ ਬਿਲਕੁਲ ਮੇਰੇ ਸਾਹਮਣੇ ਖੜ੍ਹੀ ਸੀ। ਕਹਾਣੀ ਦਾ ਦੂਜਾ ਭਾਗ ਲੈ ਕੇ ਜਲਦ ਹੀ ਆਵਾਂਗੇ। ਕਹਾਣੀ ਚੰਗੀ ਲੱਗੇ, ਜਾਣਨਾ ਚਾਹੁੰਦੇ ਹੋ ਕਿ ਕੋਠੇ 'ਤੇ ਕੀ ਹੋ ਰਿਹਾ ਸੀ, ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਦੂਜਾ ਭਾਗ ਲੈ ਕੇ ਜਲਦ ਆਵਾਂਗੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।